ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਦੇਵ ਹਰੀਨੋ।
ਆ ਲੈ ਖੋਲ ਇਹਨੂੰ ਖੁੱਲ ਗਏ।
ਅੱਜ ਦੀ ਦੋਸਤੋ ਤੇਰੀ ਵੀਡੀਓ ਬਣਾਉਣ ਜਾ ਰਹੇ ਹਾਂ ਪਿੰਡ ਹਰੀਨੋ ਤੇ ਜ਼ਿਲ੍ਹਾ ਫਰੀਦਕੋਟ।
ਸਾਰੇ ਦੇ ਐਂ ਕਰ ਲਾ ਡੰਡਾ ਚੱਕ।
ਤੇ ਦੋਸਤੋ ਇੱਥੇ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਬਣਾ ਰਹੇ ਆਪਾਂ। ਤੇ ਬਾਈਆਂ ਕੋਲੇ ਪਹਿਲਣ ਝੋਟੀ ਆ ਮੋਹਰਾ ਨਸਲ ਦੀ, ਤੇ ਬਾਈਆਂ ਨੇ ਸੇਲ ਕਰਨੀ ਆ। ਤੇ ਸਾਰੀ ਆਪਾਂ ਕਰਾਂਗੇ ਗੱਲਬਾਤ ਬਾਈ ਨਾਲ, ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਤੇ ਲਾਜ਼ਮੀ ਕਰ ਦਿਓ। ਹਾਂਜੀ ਬਾਈ ਜੀ, ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਕੀ ਨਾਂ ਜੀ ਆਪਣਾ ਜੀ?
ਮੇਰਾ ਨਾਂ ਜਗਸੀਰ ਸਿੰਘ ਜੀ,
ਜਸਸੀਰ ਸਿੰਘ ਜੀ। ਤੇ ਪਿੰਡ ਬਾਈ ਆਪਣਾ?
ਹਰੀਨੋ ਆ ਜੀ।
ਪਿੰਡ ਹਰੀਨੋ, ਠੀਕ ਹੈ, ਤੇ ਜ਼ਿਲ੍ਹਾ ਫਰੀਦਕੋਟ।
ਹਾਂਜੀ,
ਤੇ ਕੋਟਕਪੂਰੇ ਤੋਂ ਕਿੰਨੀ ਦੂਰੀ ਤੇ ਰਹਿ ਗਿਆ ਪਿੰਡ ਆਪਣਾ ਜੀ?
ਆਪਣਾ ਅੱਠ ਕਿਲੋਮੀਟਰ ਹੈ ਜੀ ਕੋਟਕਪੂਰੇ ਤੋਂ।
ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਣਾ ਪਹਿਲਾਂ ਮੋਬਾਈਲ ਨੰਬਰ ਬੋਲੋ,
ਸਤਾਨਵੇਂ ਅੱਠ ਸੌ ਨੌ ਅਠੱਤੀ ਤਿੰਨ ਸੌ ਅਠਾਹਠ ਜੀ।
ਇੱਕ ਵਾਰੀ ਹੋਰ ਬੋਲ ਦਿਓ ਬਾਈ।
ਸਤਾਨਵੇਂ ਅੱਠ ਸੌ ਨੌ ਅਠੱਤੀ ਤਿੰਨ ਸੌ ਅਠਾਹਠ
ਠੀਕ ਹੈ ਜੀ, ਠੀਕ ਹੈ ਬਾਈ ਜੀ। ਤੇ ਕੀ ਸਟੇਲ ਆ ਝੋਟੀ ਦੀ ਆਪਣੀ ਬਾਈ ਜੀ?
ਹੈ ਜੀ।
ਕੀ ਸਟੇਲ ਆ?
ਇਹ ਡੇਢ ਲੱਖ ਦੀ ਦੇ ਦਾਂਗੇ, ਮੁਰ੍ਹਾ ਨਸਲ ਆ, ਬਹੁਤ ਵਧੀਆ ਨਸਲ ਹੈ।
ਉਹ ਤਾਂ ਬਾਈ ਜੀ ਰੇਟ ਦੀ ਗੱਲਬਾਤ ਉਹਦੀ ਬਾਈ ਡੇਢ ਲੱਖ ਤੋਂ ਹੀ ਮੰਗਦੇ ਆ, ਤੇ ਮੋਹਰਾ ਨਸਲ ਆ, ਤੇ ਪਹਿਲਾਂ ਝੋਟੀ ਆ ਨਾ ਜੀ?
ਹੂੰ ਹਾਂਜੀ, ਪਹਿਲਾਂ ਝੋਟੀ ਹੈ ਜੀ, ਪਹਿਲਾਂ।
ਠੀਕ ਹੈ। ਤੇ ਇਹਦੀ ਮਾਂ ਦਾ ਰਿਕਾਰਡ ਕਿਵੇਂ ਰਿਹਾ ਬਾਈ ਜੀ?
ਇਹਦਾ ਮਾਂ ਦਾ ਰਿਕਾਰਡ ਜੀ ਬਹੁਤ ਵਧੀਆ ਸੀਗਾ, ਢਾਈ ਲੱਖ ਦੀ ਵਿਕੀ ਸੀਗੀ, ਬਾਰਾਂ ਕਿਲੋ ਦੁੱਧ ਸੀ ਦੋ ਟਾਈਮਾਂ ਦਾ ਥੱਲੇ। ਇਹ ਪੰਜ ਹਜ਼ਾਰ ਰੁਪਏ ਟੀਕੇ ਦਾ ਟੀਕੇ ਦਾ ਬੱਚਾ ਹੈ।
ਬੱਚਾ, ਠੀਕ ਹੈ ਬਾਈ। ਲਓ ਬਾਈ ਦੋਸਤੋ, ਚੈੱਕ ਪਾ ਤੁਸੀਂ ਕਰਨੀ ਤੇ ਨਿਗਾਹ ਆਪਾਂ ਮਰਾ ਰਹੇ ਹਾਂ, ਵੀਡੀਓ ਤੇ ਐਂਡ ਤੱਕ ਬਣੇ ਰਹੋ। ਤੇ ਇੱਕ ਵਾਰੀ ਬਾਈ ਜੀ ਤੋਰ ਕੇ ਵਿਖਾਇਓ।
ਤੋਰ ਇੱਧਰ ਨੂੰ ਲਿਆ,
ਤੋਰੋ ਬਾਈ ਜੀ।
ਚੱਲ ਮਗਰ ਹੋ ਜਾ, ਚੱਲ
ਉਹ ਤੋਂ ਥਣ ਲੇਵੇ ਦੀ ਬਿਲਕੁਲ ਸਾਫ਼ ਪਈ ਆ।
ਲਾ ਲਾ ਕੋਈ ਥਾਂ ਪੱਕੀ ਇਹਨਾਂ ਤੋਂ।
ਬਾ ਕੋਈ ਨੀ, ਤੂੰ ਪਰੇ ਹੋ ਜਾ, ਤੂੰ ਨਾ ਬੋਲ। ਲੈ ਜਾ।
ਤੇ ਤਿੰਨੇ ਦਿਨ ਬਾਕੀ ਆ ਬਾਈ ਜੀ,
ਇਹਦਾ ਇਹ ਦਸ ਦਿਨ ਲੈ ਜੂਗੀ, ਇਹ ਦਸ ਦਿਨ ਕੱਢ ਜੂਗੀ। ਬਹੁਤ ਵਧੀਆ ਲੇਵਾ ਬਹੁਤ ਬਣ- ਬਣਾਉਂਦੀ ਹੈ।
ਦਸ ਤੇ ਦਿਨਾਂ ਦੀ ਕੱਚੀ ਆ।
ਹੂੰ
ਮੋਹਰਾ ਕਹਿੰਦੇ ਝੋਟੀ ਆ, ਇਹ ਕਿਹੜਾ ਦੂਜੀ ਆ।
ਹੂੰ
ਥਣਾਂ ਦੀ ਕੁਆਲਿਟੀ ਚੈੱਕ ਕਰ ਲਿਓ, ਚਾਰੇ ਥਣ ਬਿਲਕੁਲ ਬਰਾਬਰ ਦੇ ਥਣ ਆ।
ਹੂੰ ਲਿਆ ਇੱਧਰ ਲਿਆ, ਇੱਕ ਥਾਣਾ ਖੜੀ ਤੇ ਬਸ ਹੈ।
ਲਓ ਦੋਸਤੋ ਕਰੋ ਚੈੱਕ ਪਾਸ। ਚੱਲ ਬਈ ਥੋੜੀ
ਚੱਲ ਤੋਰ ਉੱਥੇ ਲੈ ਚੱਲ, ਉੱਥੇ ਲੈ ਚੱਲ, ਚੱਲ। ਹਾਂ,
ਲੇਵੇ ਦੀ ਬਿਲਕੁਲ ਬਹੁਤ ਢਿੱਲ ਪਈ ਆ ਦੋਸਤੋ, ਤੇਰੇ ਦਸ ਦਿਨਾਂ ਦੀ ਕੱਚੀ ਆ। ਤੇ ਬਾਈ ਦਾ ਦਾ ਮੋਬਾਈਲ ਨੰਬਰ ਆਪਾਂ ਵੀਡੀਓ 'ਚ ਪਾਵਾਂਗੇ, ਤੇ ਬਾਈ ਤੇ ਮੋਬਾਈਲ ਨੰਬਰ ਤੇ ਕਰੋ ਲਾਜ਼ਮੀ ਗੱਲਬਾਤ।
ਹਜੇ ਦਸ ਦਿਨ ਕੱਢੂਗੀ, ਹਜੇ ਲੇਵਾ ਹੋਰ ਭਰੂਗੀ ਇਹ। ਹੂੰ।
ਤੇ ਮਿਲਦੇ ਹਾਂ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ, ਤੇ ਬਣੇ ਰਹੋ ਵੀਡੀਓ ਤੇ ਐਂਡ ਤੱਕ।